Hina Khan BigBoss 18 ਰਾਹੀਂ ਕਰ ਰਹੀ ਹੈ ਵਾਪਸੀ। ਸੋਸ਼ਲ ਮੀਡੀਆ ਉੱਤੇ ਫੈਨਸ ਕਾਫੀ ਐਕਸਾਈਟਿਡ ਆ ਰਹੇ ਨੇ ਨਜ਼ਰ। ਸਤਿ ਸ਼੍ਰੀ ਅਕਾਲ, ਮੈਂ ਸੋਨੀਆ ਤੇ ਤੁਸੀਂ ਵੇਖ ਰਹੇ ਹੋ dainiksavera ਤੇ ਅੱਜ ਅਸੀਂ ਗੱਲ ਕਰਾਂਗੇ ਟੀਵੀ industry ਤੇ ਪੰਜਾਬੀ ਸਿਨੇਮਾ ਦੀ actress Hina Khan ਦੇ ਬਾਰੇ, ਜੋ ਕਿ ਕਾਫੀ ਜ਼ਿਆਦਾ ਸੁਰਖੀਆਂ ਦੇ ਵਿੱਚ ਆ ਚੁੱਕੀ ਹੈ। ਦਰਅਸਲ actress ਜੋ ਆ ਇੱਕ ਵਾਰ ਫਿਰ ਕਮਬੈਕ ਕਰਨ ਜਾ ਰਹੀ ਹੈ, ਕਿਉਂਕਿ actress ਕੁਝ ਟਾਈਮ ਪਹਿਲਾਂ ਹੀ ਉਹਨਾਂ ਦੇ ਵੱਲੋਂ ਦੱਸਿਆ ਗਿਆ ਸੀਗਾ ਕਿ ਉਹਨਾਂ ਦੇ ਕੈਂਸਰ ਦਾ ਟ੍ਰੀਟਮੈਂਟ ਚੱਲ ਰਿਹਾ, ਜਿਸ ਕਰਕੇ actress ਕਾਫੀ ਸਟਰਗਲ ਵੀ ਕਰ ਰਹੀ ਸੀਗੀ ਤੇ ਉਹਨਾਂ ਨੂੰ ਇੱਕ ਸਟਰੋਂਗ ਵੂਮਨ ਦੇ ਤੌਰ ਦੇ ਉੱਤੇ ਵੀ ਇਸ ਕੈਂਸਰ ਦੇ ਟ੍ਰੀਟਮੈਂਟ ਦੌਰਾਨ ਵੇਖਿਆ ਗਿਆ ਸੀਗਾ। ਤੇ ਉੱਥੇ ਜੇ ਬਿਗ ਬੌਸ ਦੀ ਗੱਲ ਕਰੀਏ ਤਾਂ ਬਿਗ ਬੌਸ ਕਾਫੀ ਜ਼ਿਆਦਾ ਸੁਰਖੀਆਂ ਦੇ ਵਿੱਚ ਹੈ, ਕਿਉਂਕਿ ਇਹ ਕਾਫੀ ਜ਼ਿਆਦਾ ਕੰਟਰੋਵਰਸ਼ੀਅਲ ਰਿਐਲਿਟੀ ਸ਼ੋਅ ਆ ਤੇ ਇਸ ਸ਼ੋਅ ਦੇ ਜ਼ਰੀਏ Hina Khan ਇੱਕ ਵਾਰ ਫਿਰ ਵਾਪਸੀ ਕਰਨ ਜਾ ਰਹੀ ਹੈ। ਤੇ ਦੱਸ ਦਈਏ ਕਿ ਅਜਿਹੀਆਂ ਖਬਰਾਂ ਸੋਸ਼ਲ ਮੀਡੀਆ ਉੱਤੇ ਖੂਬ ਵਾਇਰਲ ਹੋ ਰਹੀਆਂ ਨੇ, ਕਿਉਂਕਿ ਕਿਹਾ ਜਾ ਰਿਹਾ ਹੈ ਕਿ Hina Khan BigBoss 18 ਦੇ ਵੀਕਐਂਡ ਕਾ ਵਾਰ ਦੇ ਵਿੱਚ ਦਸਤਕ ਦੇਣ ਜਾ ਰਹੀ ਹੈ। ਜ਼ਾਹਿਰ ਹੈ ਕਿ Hina Khan ਲੰਬੇ ਸਮੇਂ ਤੋਂ ਕੈਂਸਰ ਦੀ ਜੰਗ ਲੜ ਰਹੀ ਸੀ, ਹਾਲ ਹੀ ਦੇ ਵਿੱਚ ਉਹਨਾਂ ਨੇ Chemotherapy ਲਈ ਹੈ, ਇਸ ਕਰਕੇ ਹੁਣ ਉਹ ਕਾਫੀ ਜ਼ਿਆਦਾ ਸੁਰਖੀਆਂ ਦੇ ਵਿੱਚ ਬਣੀ ਹੋਈ ਹੈ। ਬਿਗ ਬੌਸ ਦੇ ਵੱਲੋਂ ਦਿੱਤੇ ਗਏ ਲੇਟੈਸਟ ਅਪਡੇਟ ਦੇ ਅਕੋਰਡਿੰਗ Hina Khan BigBoss 8 ਦੇ ਵਿੱਚ ਬਤੌਰ ਗੈਸਟ ਐਂਟਰੀ ਲਵੇਗੀ। ਅਜਿਹਾ ਪਹਿਲੀ ਵਾਰ ਹੋਵੇਗਾ ਕਿ Chemotherapy ਤੋਂ ਬਾਅਦ ਉਹਨਾਂ ਦੀ ਐਂਟਰੀ ਟੀਵੀ ਦੇ ਉੱਤੇ ਹੋਣ ਜਾ ਰਹੀ ਹੈ, ਜਿਸ ਕਰਕੇ ਫੈਨਸ ਜੋ ਆ ਕਾਫੀ ਜ਼ਿਆਦਾ ਖੁਸ਼ ਨਜ਼ਰ ਆ ਰਹੇ ਹੈ। ਅਪਡੇਟ ਇਹ ਵੀ ਹੈ ਕਿ ਹਿਨਾ ਅੱਜ ਵੀਕਐਂਡ ਕੇ ਵਾਰ ਦੇ ਲਈ ਸ਼ੂਟ ਕਰ ਰਹੀ ਹੈ। ਤਾਂ ਦੱਸ ਦਈਏ ਕਿ ਬਿਗ ਬੌਸ ਦੇ ਵਿੱਚ Hina Khan ਨੂੰ ਫੈਨਸ ਦੁਬਾਰਾ ਦੇਖਣ ਦੇ ਲਈ ਕਾਫੀ ਜ਼ਿਆਦਾ ਐਕਸਾਈਟਿਡ ਵੀ ਨੇ। ਇਸੇ ਕਰਕੇ ਸੋਸ਼ਲ ਮੀਡੀਆ ਉੱਤੇ ਯੂਜ਼ਰਸ ਵੱਲੋਂ ਕਾਫੀ ਜ਼ਿਆਦਾ ਕਮੈਂਟਸ ਕੀਤੇ ਜਾ ਰਹੇ ਨੇ, ਉਹ Hina Khan ਦੇ ਲਈ welcome ਕਰ ਰਹੇ ਨੇ। ਕਮੈਂਟਸ ਦਾ ਲਿਖਣਾ ਹੈ ਕਿ ਅਸੀਂ ਬਹੁਤ ਜ਼ਿਆਦਾ ਖੁਸ਼ ਹਾਂ ਕਿ Hina Khan BigBoss 18 ਦੇ ਵਿੱਚ ਨਜ਼ਰ ਆ ਰਹੀ ਹੈ। ਤੇ ਦੱਸ ਦਈਏ ਕਿ ਇੱਕ ਹੋਰ ਯੂਜ਼ਰ ਨੇ ਲਿਖਿਆ ਕਿ ਰੱਬ ਕਰੇ ਤੁਸੀਂ ਜਲਦੀ ਨਾਲ ਠੀਕ ਹੋ ਜਾਓ। ਤੇ ਇਸੇ ਤਰੀਕੇ ਨਾਲ ਇੱਕ ਯੂਜ਼ਰ ਨੇ ਕਿਹਾ ਕਿ ਮੈਂ ਆਪਣੀ ਖੁਸ਼ੀ ਬਿਆਨ ਨਹੀਂ ਕਰ ਸਕਦਾ। ਗੌਰਤਲਬ ਹੈ ਕਿ Hina Khan BigBoss 18 ਦੀ ਐਕਸ ਕੰਟੈਸਟੈਂਟ ਰਹਿ ਚੁੱਕੀ ਹੈ। ਬਿਗ ਬੌਸ 11 ਦੇ ਵਿੱਚ Hina Khan ਨਜ਼ਰ ਆਈ ਸੀਗੀ ਤੇ ਇਸ ਸੀਜ਼ਨ ਦੇ ਵਿੱਚ Hina Khan ਟੌਪ ਫਾਈਨਲਿਸਟ ਦੇ ਵਿੱਚ ਵੀ ਰਹੀ ਸੀਗੀ। ਇਸ ਦੌਰਾਨ ਫੈਨਸ ਕਾਫੀ ਜ਼ਿਆਦਾ ਖੁਸ਼ ਵੀ ਨਜ਼ਰ ਆ ਰਹੇ ਸੀਗੇ, ਕਿਉਂਕਿ ਇਸ ਤੋਂ ਬਾਅਦ ਬਿਗ ਬੌਸ 14 ਦੇ ਵਿੱਚ ਵੀ Hina Khan ਨੂੰ ਵੇਖਿਆ ਗਿਆ ਸੀਗਾ, ਜਿੱਥੇ ਉਹ ਬਤੌਰ ਮੈਂਟਰ ਸਿਧਾਰਥ ਸ਼ੁਕਲਾ, ਗੌਹਰ ਖਾਨ ਦੇ ਨਾਲ ਨਜ਼ਰ ਆਈ ਸੀਗੀ। ਸੋ ਉਸ ਤੋਂ ਬਾਅਦ Hina Khan ਦੇ ਵੱਲੋਂ ਪੰਜਾਬੀ ਸਿਨੇਮਾ ਦੇ ਵਿੱਚ ਵੀ ਡੈਬਿਊ ਕੀਤਾ ਗਿਆ ਸੀਗਾ ਗਿੱਪੀ ਗਰੇਵਾਲ ਦੇ ਆਪੋਜ਼ਿਟ। ਤੇ ਹੁਣ Hina Khan ਜੋ ਹੈ ਜਲਦ ਹੀ ਬਿਗ ਬੌਸ 18 ਦੇ ਵਿੱਚ ਐਂਟਰੀ ਲੈਣ ਜਾ ਰਹੀ ਹੈ। ਸੋ ਫੈਨਸ ਕਾਫੀ ਜ਼ਿਆਦਾ ਐਕਸਾਈਟਿਡ ਹੈ। ਤੁਸੀਂ Hina Khan ਨੂੰ ਟੀਵੀ ਉੱਤੇ ਵੇਖਣ ਦੇ ਲਈ ਕਿੰਨੇ ਐਕਸਾਈਟਿਡ ਹੋ, ਸਾਨੂੰ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ। ਇਸ ਦੇ ਨਾਲ ਹੀ ਮੈਨੂੰ ਯਾਨੀ ਕਿ ਸੋਨੀਆ ਦਿਓ ਇਜਾਜ਼ਤ ਤੇ ਦੇਖਦੇ ਰਹੋ dainiksavera।